ਦੋਸਤੋ, ਬੜੇ ਦਿਨਾਂ ਤੋਂ ਵੱਖ-ਵੱਖ ਵੀਡੀਓ ਪੈ ਰਹੀਆਂ, ਕੋਈ ਕੁਛ ਕਹਿੰਦਾ, ਕੋਈ ਕੁਛ ਕਹਿੰਦਾ, ਲੱਚਰਤਾ ਤੇ ਬੋਲਬਾਲਾ ਬਣਿਆ ਹੋਇਆ। ਤੇ ਦੋਸਤੋ, ਮੇਰੀ ਰਾਏ ਇਹ ਹੈ ਕਿ ਮੈਂ ਅੱਜ ਤੱਕ ਜਿੰਨਾ ਵੀ ਲਿਖਿਆ ਪੰਜਾਬੀ ਸੱਭਿਆਚਾਰ ਵਿਰਸੇ ਨਾਲ ਸੰਬੰਧਿਤ, ਪੰਜਾਬੀ ਮਾਂ ਬੋਲੀ ਨਾਲ ਸੰਬੰਧਿਤ, ਪੰਜਾਬੀ ਵਿਰਸੇ ਨਾਲ ਸੰਬੰਧਿਤ ਲਿਖਿਆ, ਤੇ ਜੇ ਮੈਂ ਕਹਾਂ ਕਿ ਮੈਨੂੰ ਓਨੇ ਵਿਊ ਨਹੀਂ ਮਿਲਦੇ, ਮੈਂ ਓਨਾ ਜ਼ਿਆਦਾ ਉਹਨਾਂ ਵਾਂਗੂ ਮਸ਼ਹੂਰ ਨਹੀਂ ਹੁੰਦਾ, ਤੇ ਮੈਨੂੰ ਕਈ ਕਹਿੰਦੇ ਵੀ ਨੇ ਯਾਰ ਦੋਸਤ ਕਿ ਯਾਰ ਤੂੰ ਵੀ ਕੁਛ ਨਾ ਕੁਛ ਉਹੋ ਜਿਹਾ ਲਿਖ ਤੇ ਵੀਡੀਓ ਪਾ ਤੇ ਤੂੰ ਵੀ ਮਸ਼ਹੂਰ ਹੋ ਜਾ। ਪਰ ਮੈਂ ਕਿਹਾ ਨਹੀਂ, ਮੇਰੀ ਇਹ ਜਿਹੜੀ ਜ਼ਮੀਰ ਹੈ ਮੇਰੀ ਇਹ ਇਜਾਜ਼ਤ ਨਹੀਂ ਦਿੰਦੀ। ਮੈਨੂੰ ਚਾਲੀ ਪੰਤਾਲੀ ਸਾਲ ਦਾ ਸਮਾਂ ਹੋ ਗਿਆ ਲਿਖਦਿਆਂ ਨੂੰ ਤੇ ਵੀਡੀਓ ਪਾਉਂਦਿਆਂ ਨੂੰ, ਇੰਟਰਵਿਊਆਂ ਕਰਦਿਆਂ ਨੂੰ, ਤੇ ਜਿਹੜੇ ਸਾਡੇ ਸੁਣਨ ਵਾਲੇ ਨੇ ਉਹਨਾਂ ਸਾਨੂੰ ਹੀ ਸੁਣਨਾ ਹੈ। ਤੇ ਜੇ ਆਪਾਂ ਹੁਣ ਕਹਿ ਦਈਏ ਕਿ ਮੇਰੀ ਮਾਂ ਬਿਮਾਰ ਹੈ, ਮੇਰਾ ਪਿਓ ਬਿਮਾਰ ਹੈ, ਮੇਰਾ ਘਰ ਨਹੀਂ ਚੱਲਦਾ, ਮੇਰੇ ਘਰੇ ਆਟਾ ਹੈ ਨਹੀਂ, ਤੇ ਮੈਂ ਲੱਚਰਤਾ ਵਿਖਾ ਕੇ, ਅਸ਼ਲੀਲ ਫਿਲਮਾਂ ਪਾ ਕੇ, ਅਸ਼ਲੀਲ ਵੀਡੀਓ ਪਾ ਕੇ ਤੇ ਮੈਂ ਆਪਦੇ ਫੋਲੋਵਰ ਵਧਾ ਕੇ ਤੇ ਮੈਂ ਫੇਸਬੁੱਕ ਤੋਂ ਕਮਾਈ ਕਰਕੇ, ਯੂਟਿਊਬ ਤੋਂ ਕਮਾਈ ਕਰਕੇ, ਇੰਸਟਾਗ੍ਰਾਮ ਤੋਂ ਕਮਾਈ ਕਰਕੇ ਮੈਂ ਆਪਦਾ ਘਰ ਪਾਲ ਲਵਾਂ, ਤੇ ਉਹਦੇ ਮੈਂ ਬਿਲਕੁਲ ਹੱਕ 'ਚ ਨਹੀਂ ਹੈਗਾ। ਵੇਖੋ, ਜਿਹੜੇ ਭੱਠਿਆਂ ਦੇ ਮਜ਼ਦੂਰ ਕੰਮ ਕਰਦੇ ਨੇ, ਜਿਹੜੇ ਮੰਗ ਕੇ ਖਾਂਦੇ ਨੇ, ਝੁੱਗੀਆਂ 'ਚ ਰਹਿੰਦੇ ਨੇ, ਕੀ ਉਹ ਆਪਦਾ ਪੇਟ ਨਹੀਂ ਪਾਲਦੇ? ਕੀ ਉਹਨਾਂ ਦਾ ਪਰਿਵਾਰ ਨਹੀਂ ਹੈਗਾ? ਇਹ ਲੱਚਰਤਾ ਫੈਲਾ ਕੇ, ਇਹ ਵੀਡੀਓ ਪਾ ਕੇ, ਨੰਗੇਜ ਵਿਖਾ ਕੇ ਤੁਸੀਂ ਇਹ ਜਿਹੜਾ ਆਪਦਾ ਘਰ ਚਲਾ ਸਕਦੇ ਜੇ? ਇਹ ਬਿਲਕੁਲ ਗੱਲਾਂ ਗਲਤ ਨੇ। ਇਹਦੇ ਵਿੱਚ ਸਰਕਾਰ ਨੂੰ ਵੀ ਕੁਝ ਸੋਚਣਾ ਚਾਹੀਦਾ ਕਿ ਜਿਹੜੇ ਲੱਚਰਤਾ ਫੈਲਾ ਰਹੇ ਨੇ ਜਾਂ ਜਿਹੜੇ ਸਪੋਰਟ ਕਰਦੇ ਨੇ ਲੱਚਰਤਾ ਦੀ ਵੀ, ਜਿਹੜੇ ਸਪੋਰਟਰ ਨੇ ਉਹਨਾਂ ਦੇ, ਉਹਨਾਂ ਨੂੰ ਵੀ ਕੁਛ ਸੋਚਣਾ ਚਾਹੀਦਾ ਕਿ ਬਈ ਨਹੀਂ, ਇਹ ਲੱਚਰਤਾ ਜਿਹੜੀ ਇਹ ਇਹ ਆਪਣੇ ਪੰਜਾਬ ਵਿੱਚੋਂ, ਆਪਣੇ ਦੇਸ਼ ਵਿੱਚੋਂ, ਪੂਰੇ ਭਾਰਤ ਵਿੱਚੋਂ ਜਿਹੜੀ ਇਹ ਲੱਚਰਤਾ ਇਹ ਖਤਮ ਹੋਣੀ ਚਾਹੀਦੀ ਹੈ। ਇੱਕ ਅੱਗੇ ਪੰਜਾਬ ਨੂੰ ਨਸ਼ਿਆਂ ਨੇ ਬਹੁਤ ਜ਼ਿਆਦਾ ਨੁਕਸਾਨ ਕੀਤਾ, ਨਸ਼ਿਆਂ ਨੇ ਕੀਤਾ, ਤੇ ਇੱਕ ਹੁਣ ਜਿਹੜੀ ਇਹ ਸਾਡੀ ਨੌਜਵਾਨ ਪੀੜ੍ਹੀ ਆ ਇਹ ਲੱਚਰਤਾ ਦਾ ਜਿਹੜਾ ਸ਼ਿਕਾਰ ਹੋ ਰਹੀ ਹੈ। ਆਪਾਂ ਇਹਦੇ ਕੋਲ ਬਿਲਕੁਲ ਆਪਾਂ ਇਹਦੇ ਵਿਰੋਧ 'ਚ ਹਾਂ। ਤੇ ਆਓ ਸਾਰੇ ਮਿਲ ਕੇ ਇਹੋ ਕਹੀਏ ਕਿ ਪੰਜਾਬ ਨਸ਼ਿਆਂ ਤੋਂ ਵੀ ਦੂਰ ਹੋਵੇ ਤੇ ਲੱਚਰਤਾ ਵੀ ਦੂਰ ਹੋਵੇ। ਜੇ ਵੀਡੀਓ ਚੰਗੀ ਲੱਗੀ ਤਾਂ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਜੇ। ਮੇਰੇ ਚੈਨਲ buta gulamiwala ਨੂੰ ਫੋਲੋ, ਲਾਈਕ, ਸਬਸਕ੍ਰਾਈਬ ਜ਼ਰੂਰ ਕਰ ਲਿਆ ਜੇ। ਮੈਂ ਤੁਹਾਡਾ ਆਪਣਾ buta gulamiwala, ਕੋਟ ਈਸੇ ਖਾਂ, ਜ਼ਿਲ੍ਹਾ ਮੋਗਾ ਤੋਂ।